ਸਤਿ ਸ੍ਰੀ ਅਕਾਲ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋ ਵਿਕਰਮ ਸਿੰਘ ਉਹ ਜੀਟੀਆ ਹੁਣ ਕੁਸੂਤਾ ਫਸ ਗਏ ਨੇ ਕਿਉਂਕਿ ਆ ਸੀਐਮ ਭਗਵੰਤ ਮਾਨ ਨੇ ਪੰਜਾਬ ਦੇ ਲੋਕਾਂ ਦੀ ਭਰਪੂਰ ਹਮਾਇਤ ਦੇ ਉੱਤੇ ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਉਸ ਤੋਂ ਬਾਅਦ ਹੁਣ ਪੰਜਾਬ ਦੇ ਲੋਕ ਜਿਹੜੇ ਵੱਡੀ ਮੰਗ ਰੱਖਦੇ ਆ ਕਿ ਇਹਨੂੰ ਡਿਬਰੂਗਰ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਮੁਕੰਮਲ ਜਾਣਕਾਰੀ ਅਗਲੀ ਵੀਡੀਓ ਤੇ ਤੁਹਾਨੂੰ ਹਾਸਲ ਕਰਾਂਗਾ ਚਲ ਕੇ ਵੀਡੀਓ ਵੇਖਣੇ ਫਿਰ ਕਰਨੇ ਆ ਉਸ ਤੇ ਵਿਚਾਰ ਹਾਂਜੀ ਪੰਜਾਬੀਓ ਸਤਿ ਸ੍ਰੀ ਅਕਾਲ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਕਿਉਂਕਿ ਵਿਕਰਮ ਸਿੰਘ ਮਜੀਠੀਆ ਨੂੰ ਬੀਤੇ ਕਈ ਦਿਨਾਂ ਤੋਂ ਖਬਰ ਚੱਲ ਰਹੀ ਸੀ ਕਿ ਵਿਕਰਮ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਸਕਦੇ ਨੇ ਭਵੰਤ ਮਾਨ ਸਾਹਿਬ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਹਫੀਮ ਖਾਂ ਦੇ ਫੜੇ ਗਏ ਨੇ ਪੰਜਾਬ ਦੇ ਲੋਕਾਂ ਨੂੰ ਔਰ ਸਿੱਖ ਕੌਮ ਦੇ ਸਾਹਮਣੇ ਆਪਣੇ ਆਪ ਨੂੰ ਕਿਵੇਂ ਸੱਚਾ ਸੁੱਚਾ ਯਾਨੀ ਸਾਬਤ ਕਰਨ ਤੇ ਲੱਗੇ ਸੀ ਕਿ ਅਸੀਂ ਪੰਥ ਦੇ ਹਮਾਇਤੀ ਆ ਕਾਨੂੰ ਦੇ ਸਾਹਮਣੇ ਜਿਹੜੇ ਨਾਟਕ ਕਰਦੇ ਸੀ ਦਰਾਂਸਾਲ ਦੇ ਵਿੱਚ ਉਹੀ ਬੰਦਾ ਯਾਨੀ ਸੁਖਬੀਰ ਸਿੰਘ ਬਾਦਲ ਅਫੀਮ ਖਾਂ ਦਾ ਫੜਿਆ ਗਿਆ ਤੇਦਾ ਵੀਡੀਓ ਮੈਂ ਤੁਹਾਡੇ ਸਾਹਮਣੇ ਦਿਖਾਉਣ ਜਾ ਰਿਹਾ ਕਿਉਂਕਿ ਪੰਜਾਬ ਦੇ ਲੋਕ ਦਰਾਂਸਾਲ ਦੇ ਵਿੱਚ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਕਿ ਭਾਈ ਪੰਜਾਬ ਦੇ ਲੋਕ ਬਹੁਤ ਵੱਡੇ ਪੱਦਰ ਦੇ ਉੱਤੇ ਹਨੇਰੇ ਵਿੱਚ ਨੇ ਕਿਉਂਕਿ ਮੌਜੂਦਾ ਸਰਕਾਰ ਭਗਵੰਤ ਮਾਨ ਦੀ ਜੇਕਰ ਐਕਸ਼ਨ ਬੋਰਡ ਦੇ ਵਿੱਚ ਆਈ ਹੈ ਤਾਂ ਇਹਦੇ ਤੇ ਸਾਡੇ ਕੁਝ ਲੋਕ ਵੀ ਸਵਾਲ ਚੱਕ ਰਹੇ ਨੇ ਵਿਰੋਧੀ ਧਿਰਾਂ ਵੀ ਚੱਕ ਰਹੀਆਂ ਨੇ ਕਿ ਉਹ ਲੋਕ ਬਾਦਲ ਕੇ ਜਿਨ੍ਹਾਂ ਨੇ 25 ਸਾਲ ਤੱਕ ਰਾਜ ਕੀਤਾ ਔਰ ਉਹਨਾਂ ਨੂੰ ਲੋਕਾਂ ਨੇ ਇਨਕਾਰ ਦਿੱਤਾ ਔਰ ਅੱਜ ਉਹ ਮੌਜੂਦਾ ਸਰਕਾਰ ਤੇ ਸਾਰਾ ਕੁਝ ਸੱਟ ਰਹੀ ਸੀ ਪਰ ਦੂਜੇ ਪਾਸੇ ਪਰਮਾਤਮਾ ਨੇ ਇਹਨਾਂ ਦੀ ਪੋਰ ਜਿਹੜੀ ਖੋਲੀ ਹੈ ਉਹ ਅੱਜ ਤੁਹਾਡੇ ਸਾਹਮਣੇ ਤਾਂਗੇ ਕਿਉਂਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਯਾਨੀ ਹਫੀਮ ਖਾਂਦੇ ਖੜੇ ਗਏ ਨੇ ਔਰ ਦੂਜੇ ਪਾਸੇ ਵਿਕਰਮ ਸਿੰਘ ਮੰਜੀਟੀਆਂ ਕਈ ਦਿਨਾਂ ਤੋਂ ਉਹੀ ਖਬਰ ਚਲਦੀ ਆ ਰਹੀ ਸੀ ਕਿ ਵਿਕਰਮ ਸਿੰਘ ਮੰਜੀਟੀਆਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜੋ ਇਹ ਪੰਜਾਬ ਦੇ ਲੋਕ ਵੀ ਕਹਿ ਰਹੇ ਸੀ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਇਹਨਾਂ ਦੇ ਵਕੀਲਾਂ ਔਰ ਇਹਨਾਂ ਦੇ ਵਰਕਰਾਂ ਤੋਂ ਅੱਕ ਚੁੱਕੀ ਸੀ ਯਾਨੀ ਹਰ ਰੋਜ਼ ਉਹਨੂੰ ਕਿਹਾ ਜਾਂਦਾ ਸੀ ਕਿ ਵਿਕਰਮ ਸਿੰਘ ਮੰਜੀਟੀਆਂ ਦੇ ਨਾਲ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਔਰ ਦੂਜੇ ਪਾਸੇ ਕਹਿੰਦੇ ਸਾਨੂੰ ਸਰਕਾਰ ਸਿੱਧੇ ਤੌਰ ਤੇ ਕਹਿੰਦੇ ਟਾਰਗੇਟ ਕਰ ਰਹੀ ਹੈ ਪਰ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਗੱਲ ਦੀ ਭਲਕ ਲੱਗ ਚੁੱਕੀ ਸੀ ਕਿ ਬਿਕਰਮ ਸਿੰਘ ਮਜੀਠੀਆ ਕਿਉਂਕਿ ਪੰਜਾਬ ਦੇ ਲੋਕ ਤਾਂ ਕਹਿ ਰਹੇ ਸੀ ਇਹਨੂੰ ਮੌਤ ਦੀ ਸਜ਼ਾ ਦੇ ਦਿਓ ਪਰ ਨਹੀਂ ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਸੀਐਮ ਭਗਵੰਤ ਮਾਨ ਪਹਿਲੇ ਦਿਨ ਤੋਂ ਹੀ ਸੋਚ ਰੱਖਿਆ ਸੀ ਕਿ ਇਹਨੂੰ ਪਾਈ ਅਸੀਂ ਡੇਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਾਂਗੇ ਪੂਰੀ ਖਬਰ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਹਿਲੀ ਖਬਰ ਸੁਖਵੀਰ ਸਿੰਘ ਬਾਦਲ ਨੂੰ ਲੈ ਕੇ ਆ ਜਿਹੜੇ ਕਿ ਹਫੀਮ ਖਾਂਦੇ ਫੜੇ ਗਏ ਨੇ ਤੇ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਸੁਖਵੀਰ ਸਿੰਘ ਬਾਦਲ ਪ੍ਰਤੀ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਰ ਜਿਹੜੀ ਪਹਿਲੀ ਖਬਰ ਇਹ ਸੁਖਵੀਰ ਸਿੰਘ ਬਾਦਲ ਦੀ ਅਫੀਮ ਦੇ ਉੱਤੇ ਸਵਾਲ ਉੱਠੇ ਨੇ ਅਕਸਰ ਪੰਜਾਬ ਦੇ ਕੁਝ ਲੋਕ ਜਾਣਦੇ ਵੀ ਨੇ ਕਿ ਭਾਈ ਜਿਹੜੇ ਬਾਦਲ ਨੇ ਚਾਹੇ ਇਹਨਾਂ ਦੀ ਘਰ ਵਾਲੀ ਹੋਵੇ ਚਾਹੇ ਖੁਦ ਸੁਖਵੀਰ ਸਿੰਘ ਬਾਦਲ ਹੋਣ ਜਦੋਂ ਵੀ ਇਹ ਭਾਸ਼ਣ ਦਿੰਦੇ ਨੇ ਉਹਦੇ ਅਫੀਮ ਜ਼ਰੂਰ ਖਾਂਦੇ ਨੇ ਬਹੁਤ ਸਾਰੀਆਂ ਥਿਓਰੀਆਂ ਪੰਜਾਬ ਦੇ ਲੋਕਾਂ ਮੰਨਿਓ ਪਹਿਲਾਂ ਵੀ ਤੁਸੀਂ ਸੁਣੀਆਂ ਹੋਣੀਆਂ ਪਰ ਦਰਅਸਲ ਦੇ ਵਿੱਚ ਸਬੂਤਾਂ ਤੋਂ ਬਿਨਾ ਕਿਸੇ ਵੀ ਬੰਦੇ ਨੂੰ ਯਕੀਨ ਕਰਨਾ ਮੁਸ਼ਕਲ ਹੁੰਦਾ ਔਰ ਅੱਜ ਦਾ ਸੱਚ ਅੱਜ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ ਕਿ ਸੁਖਵੀਰ ਸਿੰਘ ਬਾਦਲ ਅਫੀਮ ਖਾਂ ਦਾ ਕਿਵੇਂ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਨ੍ਹਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਪੰਜਾਬ ਦੀ ਪੁਸਤਕ ਲੈ ਕੇ ਜਾਂਦੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਸੁਣੋ ਪੁਸਤਕ ਨਾਲ ਕਾਲੀ ਦਲ ਦੇ ਪ੍ਰਤੀ ਲਗਾਤਾਰ ਗੁੱਸਾ ਵਧਦਾ ਜਾ ਰਿਹਾ ਹੈ ਉਹਦੀ ਵਜ੍ਹਾ ਸੁਖਵੀਰ ਸਿੰਘ ਬਾਦਲ ਤਾਂ ਸਾਡੇ ਨਾਲ ਇਸ ਵਕਤ ਗੁਰਦੀਪ ਕੌਰ ਜੀ ਨੇ ਜਿਹੜੇ ਬਾਬਾ ਬਗੇਲ ਸਿੰਘ ਹੁਣਾਂ ਦੇ ਪਰਿਵਾਰ ਦੇ ਵਿੱਚ ਨੇ ਉਹਨਾਂ ਦੀ ਬੋਤੀ ਹੈ ਜਿਹਨਾਂ ਦੀ ਗੱਲ ਕਹਿ ਦਈਏ ਕਿ ਦਿੱਲੀ ਫਤਿਹ ਕਰਾਈ ਸੀਗੀ ਤਾਂ ਉਸ ਵਕਤ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਪ੍ਰਭਾਵ ਅੱਜ ਵੀ ਸਿੱਖ ਪੰਦੇ ਲਈ ਆ ਖੜਾ ਹੈ ਆ ਗੁਰਦੀਪ ਕੋਰ ਜੀ ਨਾਲ ਗੱਲ ਕਰਦੇ ਕਿਉਂਕਿ ਬੱਟਾ ਗੁੱਸਾ ਇਹਨਾਂ ਚ ਵੀ ਹੈਗਾ ਇਹਨਾਂ ਦਾ ਪਰਿਵਾਰਕ ਗੱਲ ਕਰੀਏ ਬੜੀ ਵੱਡਾ ਯੋਗਦਾਨ ਇਹ ਬਾਬਾ ਭਗੇਲ ਸਿੰਘ ਹੋਣਾ ਦਾ ਸਾਰੀ ਦੁਨੀਆ ਜਾਣਦੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਦਿੱਲੀ ਫਤਿਹ ਕਰਾਈ ਸੀਗੀ ਤੇ ਤੁਸੀਂ ਕਿਵੇਂ ਦੇਖਦੇ ਹੋ ਸੁਖਵੀਰ ਸਿੰਘ ਬਾਦਲ ਨੇ ਅੱਜ ਅਕਾਲੀ ਲਲ੍ਹ ਹਸ਼ਰ ਕੀ ਕਰ ਕਰਾਉਂਦਾ ਇਹਨਾਂ ਨੇ ਗਲਤ ਹਸ਼ਰ ਕੀਤਾ ਇਨਾਂ ਨੇ ਜਿੰਨੀਆਂ ਗਲਤੀਆਂ ਕੀਤੀਆਂ ਕੀਤੀਆਂ ਹੋਈਆਂ ਇਹਨਾਂ ਨੂੰ ਗਲਤੀਆਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਸਭ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਨਸ਼ਾ ਵੀ ਇਹਨਾਂ ਨੇ ਵੜਿਆ ਜੋ ਟੈਗ ਕਰਾਇਆ ਸੀ ਹਰਮੰਦਰ ਸਾਹਿਬ ਦੇ ਉਹ ਵੀ ਇਹਨਾਂ ਨੇ ਕਰਵਾਇਆ ਸੀ ਕਾਮਦਾਰ ਦੀ ਕਦੇ ਵੀ ਨਹੀਂ ਵਿਖਾਈ ਸਾਨੂੰ ਇਹਨਾਂ ਤੋਂ ਸੱਦਾ ਮੈਂ ਤਾਂ ਕਹਿੰਦੀ ਕਦੇ ਦੇਖਿਆ ਸੀ ਵੀ ਸੁਖਵੀਰ ਬਾਦਲ ਦੀ ਬਾਹ ਟੁੱਟੀ ਸੀ ਜਾਂ ਲੱਤ ਟੁੱਟੀ ਸੀ ਉਹਨੂੰ ਰੇੜੀ ਤੇ ਘੁਮਾ ਰਹੇ ਸੀ ਅਕਸ਼ਰੀ ਪਟਨਾ ਸਾਹਿਬ ਵੱਲੋਂ ਸੁਖਵੀਰ ਬਾਦਲ ਨੂੰ ਫਿਰ ਤਨਖਾਹੀਆਂ ਕੋਸ਼ਿਸ਼ ਕਰਾ ਦਿੱਤਾ ਤਨਖਾਹੀਆਂ ਕਰਾ ਦੇ ਦਿੱਤਾ ਗਿਆ ਹਾਂਜੀ ਉਹ ਨੂੰ ਪਿੰਚ ਉਹਨਾਂ ਸਤੇ ਕਾਸੀ ਪਰ ਸੁਖੀਰ ਬਾਦਲ ਉਥੇ ਨਹੀਂ ਪਹੁੰਚਦਾ ਨਹੀਂ ਪਹੁੰਚਦਾ ਨਹੀਂ ਪਹੁੰਚਦਾ ਇਹ ਇਹ ਬੰਦਾ ਕੱਟ ਗਿਆ ਟੀਮ ਕਾਣੇ ਨੂੰ ਕੀ ਪਤਾ ਹੈਗਾ ਕਿ ਕੀ ਹੈ ਕੀ ਨਹੀਂ ਤਾਂ ਸੁਣ ਲਿਆ ਪੰਜਾਬ ਵਾਲਿਓ ਪੰਜਾਬ ਦੇ ਲੋਕ ਕੀ ਕਹਿ ਰਹੇ ਨੇ ਇਹ ਗੜਗੱਜ ਪਰਿਵਾਰ ਦੀ ਜਾਨੀ ਜਿਹੜੇ ਆਕਾਲ ਤਖਤ ਸਾਹਿਬ ਦੇ ਯੱਥੇਦਾਰ ਨੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਇੱਕ ਮਾਤਾ ਬੋਲ ਰਹੀ ਸੀ ਅਫੀਮ ਖਾਂਦਾ ਜਿਹੜਾ ਕਿ ਸੁਖਵੀਰ ਸਿੰਘ ਖੁਦ ਬਾਦਲ ਇਹਨਾਂ ਨੇ ਬੇਅਦਬੀਆਂ ਕਰਵਾਈਆਂ ਆਕਾਲ ਤਖਤ ਸਾਹਿਬ ਤੇ ਵੀ ਅਟੈਕ ਕਰਵਾਇਆ ਯਾਨੀ ਪੰਜਾਬ ਦੇ ਲੋਕ ਐਨੇ ਵਿਰੁੱਧ ਹੋ ਚੁੱਕੇ ਨੇ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਵੀ ਜ਼ੋਰ ਲਾਇਆ ਹੋਇਆ ਕਿ ਕਹਿੰਦਾ ਪੰਜਾਬ ਦੇ ਅੰਦਰ ਸਾਡੀ ਸਰਕਾਰ ਲਿਆ ਦਿਓ ਔਰ ਹਣ ਬਿਕਰਮ ਸਿੰਘ ਮੰਜੀਠੀਆ ਤੇ ਆਜੋ ਬਹੁਤ ਸਾਰੇ ਪੰਜਾਬ ਦੇ ਲੋਕ ਕਈ ਸਾਰੇ ਲੋਕ ਯਾਨੀ ਪੰਜਾਬ ਦੇ ਇਹੀ ਚਾਹੁੰਦੇ ਨੇ ਕਿ ਬਿਕਰਮ ਸਿੰਘ ਮੰਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ ਪਰ ਪੰਜਾਬ ਦਾ ਮੁੱਖ ਮੰਤਰੀ ਅੱਜ ਇਸੇ ਖਬਰ ਤੇ ਤੁਹਾਨੂੰ ਮੈਂ ਪੂਰੀ ਅਪਡੇਟ ਦੇਣ ਜਾ ਰਿਹਾ ਹਾਂ ਬਿਕਰਮ ਸਿੰਘ ਮਜੀਠੀਆ ਨੂੰ ਨਾ ਉਹਨਾਂ ਦੇ ਵਕੀਲ ਨਾ ਉਹਨਾਂ ਦਾ ਕੋਈ ਵਰਕਰ ਕੋਈ ਵੀ ਨਹੀਂ ਰੋਕ ਸਕਦਾ ਕਿ ਉਹਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਨਾ ਕੀਤਾ ਜਾਵੇ ਕਿਉਂਕਿ ਭਗਵੰਤ ਮਾਨ ਸਰਕਾਰ ਐਨਾ ਅੱਕ ਚੁੱਕੀ ਇਨ੍ਹਾਂ ਬਾਦਲਾਂ ਤੇ ਇਨ੍ਹਾਂ ਮਜੀਠੀਆ ਤੋਂ ਪੰਜਾਬ ਦੇ ਲੋਕਾਂ ਦੀ ਇੱਕੋ ਹੀ ਆਵਾਜ਼ ਆ ਕਹਿੰਦੇ ਜਾਂ ਤਾਂ ਇਹਨੂੰ ਮੌਤ ਦੀ ਸਜ਼ਾ ਦੇ ਦਿਓ ਤੇ ਨਹੀਂ ਇਹਨੂੰ ਡਿਬਰੂਗੜ ਦੀ ਜੇਲ੍ਹ ਦੇ ਵਿੱਚ ਤਾਂ ਸ਼ਿਫਟ ਕਰਨਾ ਹੀ ਆ ਪਰ ਪੰਜਾਬ ਦੀ ਸਰਕਾਰ ਬਿਕਰਮ ਸਿੰਘ ਮਜੀਠੀਆ ਨੂੰ ਕੁਝ ਹੀ ਦਿਨਾਂ ਦੇ ਵਿੱਚ ਜਿਬੂਗੜ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨ ਜਾ ਰਹੀ ਆ ਕਿਉਂਕਿ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਰੋਸ ਇਹਨਾਂ ਬਾਦਨਾ ਲਈ ਹੈ ਕਿਉਂਕਿ ਬਾਦਨਾ ਨੇ ਜੋ-ਜੋ ਕਾਹਨ ਕੀਤਾ ਕੌਮ ਦੇ ਪ੍ਰਤੀ ਜਾਂ ਸਾਡੇ ਪੰਜਾਬ ਦੇ ਲੋਕਾਂ ਪ੍ਰਤੀ ਸਭ ਲੋਕ ਜਾਣਦੇ ਨੇ ਪਰ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੂੰਗਾ ਜੇਲੇ ਵੀ ਪੰਜਾਬ ਦੇ ਵਿੱਚੋਂ ਤੁਸੀਂ ਮੇਰੀ ਇੱਕ ਆਵਾਜ਼ ਇਹ ਸੁਣ ਰਹੇ ਹੋ ਜਰਾ ਸੋਚ ਸਮਝ ਕੇ ਥੋੜਾ ਜਿਹਾ ਪੈਰ ਧਰਨਾ ਕਿ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਅਕਾਲੀ ਦਲ ਦੁਆਰਾ ਯਾਨੀ ਅਕਾਲੀ ਦਲ ਇੱਕ ਨਾਮ ਦਾ ਅਕਾਲੀ ਦਲ ਹੈ ਵੈਸੇ ਨਹੀਂ ਹੈਗੇ ਪਰ ਇਹਨਾਂ ਲੋਕਾਂ ਦੁਆਰਾ ਇੱਕ ਬਹੁਤ ਵੱਡਾ ਝੂਠਾ ਪੁਲੰਦਾ ਬਣਾ ਕੇ ਛੱਡਿਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਅਟਰੈਕਟ ਕਰਨ ਦੇ ਲਈ ਕਿ ਪੰਜਾਬ ਦੀ ਦਸ਼ਾ ਫੇਰ ਤੋਂ ਅਸੀਂ ਬੱਤਰ ਕਰ ਦਈਏ ਕਿਉਂਕਿ ਬਹੁਤ ਸਾਰੀ ਪੰਜਾਬ ਦੀ ਨੌਜਵਾਨੀ ਮਰ ਚੁੱਕੀ ਆ ਚਿੱਟੇ ਦੇ ਨਾਲ ਜਿਹੜਾ ਕਿ ਇਨਾ ਹੀ ਬਾਦਲਾਂ ਤੋਂ ਚੱਲਿਆ ਅੱਜ ਦੀ ਮੌਜੂਦਾ ਸਰਕਾਰ ਨੂੰ ਤਾਂ ਨਿਰਾਪੁਰਾ ਦੋਸ਼ ਦੇ ਰਹੇ ਨੇ ਲੋਕ ਕਿਉਂਕਿ ਸਰਕਾਰ ਤਿੰਨ ਸਾਲ ਹੋਏ ਨੇ ਸਭ ਜਾਣਦੇ ਨੇ ਪਰ ਫੇਰ ਵੀ ਭਗਵੰਤ ਮਾਨ ਸਾਹਿਬ ਵੱਡੇ ਪੱਧਰ ਦੇ ਉੱਤੇ ਐਕਸ਼ਨ ਕਰ ਰਹੇ ਨੇ ਤਾਂ ਇਹਨਾਂ ਲੋਕਾਂ ਨੂੰ ਹੱਥ ਪਾਉਣ ਵਾਲਾ ਕੌਣ ਸੀ ਪੰਜਾਬ ਦੇ ਅੰਦਰ ਕੋਈ ਵੀ ਨਹੀਂ ਤਾਂ ਜੇਕਰ ਪੰਜਾਬ ਦੀ ਸਰਕਾਰ ਨੇ ਹੁਣ ਐਕਸ਼ਨ ਕੀਤਾ ਤਾਂ ਪੰਜਾਬ ਦੇ ਲੋਕ ਭਾਈ ਇਸ ਗੱਲ ਦਾ ਸਮਰਥਨ ਕਰਨ ਵਿਕਰਮ ਸਿੰਘ ਮਜੀਠੀਆ ਨੂੰ ਕਿਸੇ ਵੇਲੇ ਵੀ ਤੁਹਾਡੇ ਸਾਹਮਣੇ ਸੁਨੇਹਾ ਆ ਜਾਣਾ ਕਿ ਡਿਬਰੂਗੜੀ ਜ਼ਿਲ੍ਹੇ ਦੇ ਵਿੱਚ ਸ਼ਿਫਟ ਕਰ ਦਿੱਤਾ ਗਿਆ ਤਾਂ ਬਹੁਤ ਸਾਰੀਆਂ ਥਿਉਰੀਆਂ ਨਿਕਲ ਕੇ ਆ ਰਹੀਆਂ ਨੇ ਬਹੁਤ ਸਾਰੀਆਂ ਖਬਰਾਂ ਬਣ ਰਹੀਆਂ ਨੇ ਕਿ ਵਿਕਰਮ ਮਜੀਠੀਆ ਨੂੰ ਡਿਬਰੂਗੜ ਦੇ ਵਿੱਚ ਸ਼ਿਫਟ ਕਰੋ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਰ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਪੱਟਾਂ ਤੇ ਹੱਥ ਮਾਰ ਕੇ ਮੁੱਛਾਂ ਨੂੰ ਤਾ ਦੇ ਕੇ ਸੀਐਮ ਭਗਵੰਤ ਮਾਨ ਨੂੰ ਧਮਕੀਆਂ ਲਾਉਂਦੇ ਸੀਗੇ ਹੁਣ ਉਹ ਬੁਰਾ ਫਸਦੇ ਨਜ਼ਰ ਆਉਂਦੇ ਹੈਗੇ ਕਿਉਂਕਿ ਪੰਜਾਬ ਦੇ ਲੋਕਾਂ ਦੀ ਇਹ ਮੰਗ ਹੈ ਕਿ ਵਿਕਰਮ ਸਿੰਘ ਮਜੀਠੀਆ ਨੂੰ ਡਿਬੂਗੜ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਨਾਲੇ ਨਾਲ ਪੰਜਾਬ ਦੇ ਲੋਕਾਂ ਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਹੈ ਕਿ ਇਹਨਾਂ ਨੂੰ ਖੜੀ ਤੋਂ ਖੜੀ ਸਜ਼ਾ ਦਿੱਤੀ ਜਾਵੇ ਔਰ ਜਰਾਏ ਜਿਹੜੀਆਂ ਖਬਰਾਂ ਆ ਰਹੀਆਂ ਉਸ ਦੇ ਮੁਤਾਬਿਕ ਉਹ ਜਲਦ ਸੀਐਮ ਭਗਵੰਤ ਮਾਨ ਜਿਹੜੇ ਵਿਕਰਮ ਸਿੰਘ ਮਜੀਠੀਆ ਇਹਨਾਂ ਨੂੰ ਡਿਬੂਗੜ ਦੀ ਜੇਲ੍ਹ ਵਿੱਚ ਭੇਜ ਦੇਣਗੇ ਔਰ ਦੂਸਰੇ ਪਾਸੇ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਹੁਣ ਅਕਾਲੀ ਦਲ ਦੇ ਜੁੜੀਆਂ ਮੈਂ ਉਹ ਜਾ ਜਾ ਕੇ ਲੋਕਾਂ ਦੇ ਅੱਗੇ ਅਪੀਲ ਕਰਾਂਦੇ ਆ ਕਿ ਇੱਕ ਵਾਰੀ ਉਹਨਾਂ ਨੂੰ ਮੌਕਾ ਦਿੱਤਾ ਜਾਵੇ ਤਾਂ ਕਿ ਉਹ ਸਿੱਖਪੰਥ ਵਾਸਤੇ ਕੁਝ ਕਰ ਸਕਣ ਔਰ ਮਾਤਾ ਜੀ ਜਿਹੜੇ ਕਿ ਬਾਬਾ ਬਗਾਲੇ ਦੇ ਪਰਿਵਾਰ ਚੋਂ ਸੀਗੇ ਜਿਨ੍ਹਾਂ ਆਦੇ ਬੱਲਾਂ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਕਿ ਕਿੰਨੇ ਜ਼ਿਆਦਾ ਉਸੇ ਦੇ ਵਿੱਚ ਸੀਗੇ ਕਿ ਇਹ ਇਹਨਾਂ ਨੇ ਸਿਰਫ ਸਿੱਖ ਮੰਦਰ ਨੂੰ ਨੁਕਸਾਨ ਪਹੁੰਚਾਇਆ ਹੈਗਾ ਪੰਜਾਬ ਚ ਨਾ ਸੇ ਇਹਨਾਂ ਦੀ ਵਜ੍ਹਾ ਤੋਂ ਆਈ ਐਸ ਵੀ ਹਰ ਮੰਦਰ ਸਾਹਿਬ ਤੇ ਹਮਲਾ ਵੀ ਇਹਨਾਂ ਨੇ ਕਰਵਾਇਆ ਹੀਗਾ ਵੈ ਇਟ ਝੂਠੇ ਹੈਗੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਣੀ ਚਾਹੀਦੀ ਹੈਗੀ ਹੈ ਮਾਤਾ ਜੀ ਉਸ ਪਰਿਵਾਰ ਤੋਂ تعلق ਰੱਖਦੇ ਸੀ ਜਿਨ੍ਹਾਂ ਨੇ ਦਿੱਲੀ ਫਤਿਹ ਕਰਨੇ 'ਚ ਅਹਿਮ ਕਰਦਾਰ ਅਦਾ ਕੀਤਾ ਸੀਗਾ ਔਰ ਉਦੋਂ ਤੋਂ ਲੈ ਕੇ ਹਈਆ ਤੱਕ ਸਿੱਖ ਪੰਥਲੇ ਖਰਮਾਤ ਅੰਜਾਮ ਦਿੰਦੇ ਆਏ ਹੈਗੇ ਆ ਇਹ ਸਿਰਫ ਮਾਤਾ ਜੀ ਜ ਇਹਨਾਂ ਗੁੱਸਾ ਨਹੀਂ ਸੀਗਾ ਬਲਕਿ ਪੰਜਾਬ ਦੀ ਸਾਰੀ ਆਵਾਮ ਚ ਇਹ ਜਿਹੜਾ ਗੁੱਸਾ ਪਾਇਆ ਜਾਂਦਿਆ ਹੈਗਾ ਹੈ ਕਿਉਂਕਿ ਪੰਜਾਬ ਦੀ ਨੌਜਵਾਨ نسل ਜਿਹੜੀ ਹੈ ਉਹ ਤਬਾਹ ਹੋ ਚੁੱਕੀ ਹੈਗੀ ਆ ਪੰਜਾਬ ਜਿਹੜਾ ਵੈ ਤਰੱਕੀ ਦੀ علامه ਸਮਝਿਆ ਜਾਂਦਾ ਸੀਗਾ ਮੋਹ ਦੇ ਵਿੱਚ ਨਸ਼ੇ ਜਿਹੜੇ ਆ ਜਗਾ ਜਗਾ ਤੇ ਆਮ ਹੋ ਗਏ ਹੈਗੇ ਆ ਅਗਰ ਇਸ ਦਿੋ ਕੰਮ ਕਰਨੀ ਹੈ ਕਰਨੀ ਸਗੀ ਤੇ ਫਿਰ ਅਸੀਂ ਆਮ ਭਗਵੰਤ ਮਾਨ ਨੂੰ ਇਹ ਜਿਹੜਾ ਵਾ ਸਟੈਪ ਲੈਣਾ ਜ਼ਰੂਰੀ ਸਿਗਾ ਬਾਕੀ ਵੀਰੋ ਤੁਸੀਂ ਕੀ ਕਹਿੰਦੇ ਇਹ ਇਸ ਵੀਡੀਓ ਬਾਰੇ ਕਮੈਂਟਸ ਕਰਕੇ ਲਾਜ਼ਮੀ ਦੱਸੋ ਰੱਖਿਆ ਆਪਣਾ ਢੇਰ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼